ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਜ਼ੀ ਸੂਈ ਝੋਟੀ ਦਿਖਾਵਾਂਗੇ, ਇੱਕ ਆ ਬਿਨਾਂ ਬੱਚੇ ਤੋਂ ਝੋਟੀ ਤੁਹਾਨੂੰ ਦਿਖਾਉਣੀ ਆ ਚੰਗੇ ਰਿਕਾਰਡ ਵਾਲੀ, ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਕੋਈ ਸੂਈ ਆ ਤੇ ਕੋਈ ਗੱਭਣ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਪਸ਼ੂ ਦੀ ਆਪਣੀ ਇੱਥੋਂ ਕਰਕੇ ਖੜੋ ਜੀ। ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਸਭ ਠੀਕ ਠਾਕ ਜੀ?
ਵਧੀਆ ਵਧੀਆ ਰਪੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਵਧੀਆ ਚਾਹੀਦਾ ਰਪੀ ਜੀ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਰਪ੍ਰੀਤ ਜੀ, ਮੈਂ ਤਾਂ ਤੁਹਾਨੂੰ ਕਿਹਾ ਇੰਸਟਾ ਤੇ ਵੀਡੀਓ ਡਿਲੀਟ ਕਰ ਦੋ, ਤੁਸੀਂ ਕੀਤੀ ਨਹੀਂ, ਫੋਨ ਅਜੇ ਤੱਕ ਨਹੀਂ ਬੜਾ ਆਉਣ ਡਿਆ।
ਠੀਕ ਆ।
ਹੂੰ ਫੋਨ ਹਰਪ੍ਰੀਤ ਸ਼ਾਇਦ ਚੰਗੀ ਆਣ ਤਾਂ ਫੋਨ ਤੇ ਫਿਰ ਆਉਣੇ ਹੀ ਆਉਣੇ ਆ।
ਫੋਨ ਤੇ ਫਿਰ ਚਲੋ ਆਉਣੇ ਹੀ ਹੁੰਦੇ ਚੰਗੇ ਪਸ਼ੂ ਤੇ। ਹਾਂਜੀ ਹਾਂਜੀ, ਉਦਣ ਝੋਟੀਆਂ ਵੱਡੀਆਂ ਸੀ, ਦੁੱਧ ਵੀ ਤਿਆਰ ਸੀ, ਚਲੋ ਚੰਗਾ।
ਹਾਂ ਹਾਂਜੀ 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 ਦੁੱਧ ਬੜਾ ਦੁੱਧ ਬੜਾ ਚੋ ਕੇ ਦਿੱਤਾ ਰਵੀ, ਉੱਨੀ ਕਿਲੋ ਦੁੱਧ ਚੋ ਕੇ ਦੇਣਾ ਬੜੀ ਤਗੜੀ ਗੱਲ ਆ।
ਚੋ ਕੇ ਖੜਿਆ ਫਿਰ ਇੱਥੋਂ ਦੋ ਟਾਈਮ?
ਚੋ ਕੇ ਖੜਿਆ ਹਰਪ੍ਰੀਤ, ਚੋ ਕੇ ਦਿੱਤਾ ਆਪਾਂ, ਕਿਉਂਕਿ ਆਪਾਂ ਰੁਪਈਏ ਜਦੋਂ ਖੁੱਲੇ ਲਏ ਤਾਂ ਫਿਰ ਅਗਲੇ ਨੂੰ ਚੋ ਕੇ ਦਈਏ ਨਾ, ਫਿਰ ਹੀ ਸਵਾਦ ਆਉਂਦਾ।
ਠੀਕ ਆ। ਹਾਂਜੀ ਹਾਂਜੀ, ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ ਤੇ ਤੁਹਾਡੇ ਮਨ ਨੂੰ ਵੀ ਤਸੱਲੀ ਤੇ ਅਗਲੇ ਦੇ ਮਨ ਨੂੰ ਵੀ ਤਸੱਲੀ, ਹਨਾ?
ਹਾਂ, ਚੋ ਕੇ ਲੈ ਜਾਓ ਮਨ ਤਸੱਲੀ।
ਭਾਵੇਂ ਮੌਸਮ ਠੰਡਾ ਵਾ, ਜਿਸ ਤਰ੍ਹਾਂ ਵੀ ਆ, ਪਰ ਅਗਲੇ ਦਾ ਫਰਜ਼ ਬਣਦਾ ਆਣ ਕੇ ਪਾਸ ਕਰਕੇ ਚਵਾਈ ਕਰਕੇ ਖੜਨ ਦਾ, ਹਨਾ?
ਹਾਂਜੀ ਹਾਂਜੀ, ਇਹ ਜਿੱਦਾਂ ਹਾਂਜੀ ਹਾਂਜੀ ਇਹ ਇਹ ਤੇ ਗੱਲ ਹੈਗੀ ਹਰਪ੍ਰੀਤ ਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਇਹਦੇ ਤੋਂ ਕਰ ਲਈਏ, ਪਹਿਲੇ ਨੰਬਰ ਵਾਲੀ ਝੋਟੀ।
ਪਹਿਲਾਂ ਝੋਟੀ ਤੋਂ ਕਰ ਲਓ ਹਰਪ੍ਰੀਤ ਜੀ।
ਕਿੰਨੇ ਚਿਰ ਦੀ ਸੂਈ ਜੇ?
ਅਜੇ ਤਾਂ ਨਾੜੂ ਨਾਲ ਹੀ ਹਰਪ੍ਰੀਤ ਜੀ ਕੱਟੇ ਦਾ, ਆਵੇ ਬਿਲਕੁਲ ਤਾਜ਼ਾ ਹੀ ਆ ਨਾੜਾਂ ਨਾਲ ਕੱਟੇ ਦਾ।
ਤਾਜ਼ਾ ਹੀ ਆ ਬੱਚਾ, ਕੂਲਾ ਹੀ ਆ। ਨਾੜੂ ਜਿਹੜਾ ਤਾਜ਼ਾ ਹੀ ਆ ਨਾਲ, ਉਹ ਦੇਖ ਸਕਦੇ ਜੀ, ਤਾਜ਼ਾ ਨਾੜੂ ਨਾਲ ਹੀ ਆ। ਤੇ ਕਿੰਨੇ ਕੁ ਚਿਰ ਦੀ ਸੂਈ ਆ?
ਮੰਨ ਲਾ ਪ- ਪਰਸੋਂ ਰਾਤ ਦੀ ਹਰਪ੍ਰੀਤ ਸੂਈ ਆ, ਤੇ ਮੰਨ ਲਓ ਵੀ ਆ ਬੋਲੀ ਹੋਊਗੀ ਸੱਤ ਵਜੇ ਅੱਠ ਵਜੇ ਇੰਨੀ ਬੋਲੀ ਤਿਆਰ ਜੇ ਜੇ।
ਅੱਛਾ, ਤੇ ਕਿੰਨਾ ਕਰੀ ਜਾਊਗੀ?
ਦੁੱਧ ਹਰਪ੍ਰੀਤ ਪਹਿਲਾਂ ਨੇ ਬਹੁਤਾ ਨਹੀਂ, ਮੈਂ ਆਂਦਾ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਭਰੀ ਜਾਊਗੀ।
ਅੱਛਾ ਜੀ, ਤੋਰੋ ਹਾਂ ਫਿਰ ਇੱਕ ਵਾਰੀ ਥਾਣੇ ਦੇ, ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਹਾਂ,
ਗਾਂ ਨੂੰ ਵੀ ਹਵਾਨਾ ਚੰਗਾ ਬਣਾਇਆ ਇਹਨੇ। ਬਾਕੀ ਹੈਗਾ ਮੱਥਾ ਵੀ ਕਾਲਾ ਹੀ ਆ, ਉਤਰਾ ਥੋੜਾ ਜਿਹਾ ਵਾਲ ਲੱਥੇ ਉੱਥੋਂ, ਕਈ ਵਾਰੀ ਗੱਡੀ ਗੁੱਡੀ ਚੜਾਉਣ ਲੱਗਿਆ ਸਿਰ ਘਸ ਜਾਂਦਾ ਹੈ। ਬਾਕੀ ਜੰਮੀ ਪਲੀ ਪੂਰੀ ਆ, ਜਿਹੜੀ ਨਿੱਗਰ ਝੋਟੀ ਆ ਪੂਰੀ।
ਅਜੇ ਹਰਪ੍ਰੀਤ ਚੌਗੀ ਮੂੰਹ ਚਾਰ ਦੰਦ ਜੀ।
ਬਾਕੀ ਪਿੱਠ ਪੁੜੇ ਤੋਂ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਜੀ ਆਪਣੀ ਸਮਝਣਾ। ਤੇ ਫਿਕਸ ਹਵਾਨੇ ਦੀ ਆ ਜਿਹੜੀ।
ਅਜੇ ਹਰਪ੍ਰੀਤ ਜੀ ਖਾ ਪੀ ਕੇ ਬਣੂਗੀ ਨਾ ਝੋਟੀ, ਤੁਹਾਨੂੰ ਵੀ ਪਤਾ ਜੇ ਪਹਿਲਾਂ ਨੇ ਖਾ ਪੀ ਕੇ ਬਣੂਗੀ ਇਹ ਝੋਟੀ।
ਠੀਕ ਹੈ,
ਉਹਦਾ ਪੂਰੀ ਵੱਡੀ, ਛੋਟੀ ਨਹੀਂ ਝੋਟੀ ਹਟਾ।
ਚੰਗੀ ਗੋਲ ਆ ਝੋਟੀ ਇੱਦਾਂ।
ਹਾਂ, ਸੋਹਣੀ ਝੋਟੀ ਹੈ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰ ਵੀ ਮੰਗਣ ਨੂੰ ਭਾਵੇਂ ਇੱਕ ਪੰਜ ਇੱਕ ਦਸ ਜੋ ਮਰਜ਼ੀ ਮੰਗੀ ਜਾਈਏ, ਨੱਬੇ ਹਜ਼ਾਰ ਦੇ ਰੁਪਏ ਦੇ ਦੀ ਝੋਟੀ।
ਹਾਂਜੀ, ਨੱਬੇ ਹਜ਼ਾਰ ਦੀ।
ਹਾਂਜੀ,
ਕਿ ਕਰਨੇ ਵਿੱਚ ਛੋਟ ਛਾਟ ਹੋਰ?
ਛੋੜ ਰੁਪਏ ਦੋ ਸੌ ਕਰਾਂਗੇ, ਪੂਰੇ ਪਚਾਸੀ ਹਜ਼ਾਰ ਦੀ ਦੇਵਾਂਗੇ।
ਅੱਛਾ, ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੇ ਰੁਪਏ ਪਹਿਲਾਂ ਝੋਟੀ ਦੇਵਾਂਗੇ।
ਬਾਕੀ ਸੱਜਰ ਸੂਈ ਝੋਟੀ ਆ।
ਸੱਜਰ ਹੈ, ਸੱਜਰ ਬਿਲਕੁਲ ਰਾਜੀ ਆ।
ਤੇ ਬਾਕੀ ਤੁਸੀਂ ਪਿੱਛੇ ਇੱਕ ਵਾਰੀ ਦੇਖ ਸਕਦੇ ਜੇ ਫੇਰ ਤੋਂ,
ਹਾਂ,
ਹੈਗੀ ਨਿੱਗਰ ਹਵਾਨੇ ਦੀ ਆ। ਤੇ ਬਾਕੀ ਇਹ ਆ ਵੀ ਦੁੱਧ ਚੰਗਾ ਭਰੀ ਜਾਊ।
ਇਹ ਥਾਣ ਇੱਧਰ ਵੀ ਵੀ ਦਿਖਾ, ਥਾਣ ਵੇਖ ਕਿੱਡਾ ਕਿੱਡਾ ਲੰਮਾ ਥਾਣ ਦਾ, ਪਸਮ ਹੋਰ ਕੱਢ ਜਾਂਦੀ ਝੋਟੀ ਤੇ।
ਹਾਂ, ਦੇਖ ਸਕਦੇ ਚੰਗੇ ਗੈਪ ਤੇ ਥਣ ਆ ਜਿਹੜਾ ਦੂਰ ਦੂਰ ਲੱਗਾ ਥਣ।
ਹਾਂ ਹਾਂਜੀ
ਠੀਕ ਹੈ ਜੀ।
ਹਾਂ,
ਤੇ ਹੁਣ ਆ ਜਿਹੜੀ ਝੋਟੀ ਇਹ ਤੋਂ ਵੀ ਭਾਰੀ ਜੀ।
ਇਹ ਵੱਡੀ ਝੋਟੀ ਹੈ ਰੁਪਈ ਜੀ।
ਅੱਛਾ ਜੀ।
ਇਹ ਆਪਣੇ ਕੋ ਮੰਨ ਲਾ ਜਲੰਧਰ ਮਾਲ ਜਾਂਦਾ ਆ, ਤੇ ਉਹਨਾਂ ਕੱਲ ਦੋ ਝੋਟੀਆਂ ਵੱਡੀਆਂ ਖੜੀਆਂ ਵੀਹ ਵੀਹ ਕਿਲੋ ਵਾਲੀਆਂ ਫੇਰ ਆਈਆਂ ਸੀ ਆਪਣੇ ਕੋਲ, ਤੇ ਉਹਨਾਂ ਨੂੰ ਆਪਾਂ ਰੁਪਈਏ ਦਿੱਤੀ ਦੁੱਧ, ਇਹਨੇ ਵੀ ਵੀਹ ਕਿਲੋ ਹੀ ਚਵਾ ਕੇ ਝੋਟੀ ਨੇ ਦਿੱਤਾ ਸੀ।
ਹਾਂਜੀ। ਅੱਛਾ। ਅੱਛਾ।
ਤੇ ਇਹ ਹੁਣ ਰੁਪਈਏ ਪੰਜਾਹ ਦਿਨਾਂ ਦੀ ਮੰਨ ਲਓ ਗੱਭਣ ਜੇ, ਪੂਰੀ ਚੈੱਕ ਪਾਸ ਨਹੀਂ ਆਪਾਂ ਕਹਿੰਦੇ, ਪੰਜਾਹ ਮੰਨ ਲਓ ਪੰਜਾਹ ਦੇ ਉੱਤੇ ਹੀ ਹੋ ਗਈ, ਪੰਜਾਹ ਦਿਨਾਂ ਦੀ ਚੈੱਕ ਪਾਸ ਜੇ, ਅੱਠ ਨੌ ਕਿਲੋ ਦੁੱਧ ਜੇ।
ਅੱਛਾ, ਚੈੱਕ ਪਾਸ ਨਹੀਂ ਹੋਈ ਅਜੇ, ਪਰ ਇਹ ਆ ਵੀ ਇਹ ਜਾਣੀ ਹਲੇ ਉਤਰਾ ਹੀ ਆ, ਚੈੱਕ ਪਾਸ ਅਗਲਾ ਕੋਈ ਬਾਅਦ ਚੋਂ ਕਰਵਾ ਲੇ ਆਪਣੀ, ਹਨਾ?
ਹਾਂ, ਬਾਅਦ ਚ ਕਰਾ ਲਏ ਆਪਾਂ ਵੀ ਚੈੱਕ ਪਾਸ ਜੇ ਹੋ ਜੇ ਫਿਰ ਤੇ ਆਪਾਂ ਲੱਖ ਰੁਪਈਏ ਦੀ ਝੋਟੀ ਮੰਨ ਲਓ ਲੱਖ ਦੀ ਵੀ ਨਹੀਂ ਆਪਾਂ ਦਿੰਦੇ।
ਹਾਂਜੀ
ਤੇ ਹੁਣ ਪੰਜਾਹ ਦਿਨਾਂ ਦੇ ਚੈੱਕ ਪਾ ਜੇ, ਅੱਠ ਕਿਲੋ ਦੁੱਧ ਜੇ, ਤੇ ਸੱਜਰ ਦੁੱਧ ਵੀਹ ਕਿਲੋ ਦਿੰਦੀ।
ਹਾਂਜੀ ਹਾਂਜੀ।
ਇਹਦੀ ਜੇ ਕਿ ਵੀਰ ਭਰਾ ਨੇ ਲੈਣੀ, ਵੀਡੀਓ ਆਪਣੇ ਕੋਲ ਹੈਗੀ, ਆਪਣੇ ਘਰੋਂ ਗਈ ਆ, ਵੀਡੀਓ ਵੀ ਪਾ ਦਾਂਗੇ।
ਅੱਛਾ, ਚਲੋ ਤੋਰੋ। ਹਾਂ,
ਪੂਰੀ ਵੱਡੀ ਝੋਟੀ ਆ।
ਬਾਕੀ ਜੀ ਇਹ ਆ ਵੀ ਚੈੱਕ ਕਰਵਾਈ ਕਹਿੰਦੇ, ਪਰ ਕਨਫਰਮ ਨਹੀਂ ਹੋਈ ਪੂਰੀ ਹਲੇ।
ਹਾਂ, ਵੱਡੀ ਆ ਨਾ, ਵੱਡੇ ਡੰਗ ਦਾ ਪਤਾ ਨਹੀਂ ਲੱਗਦਾ ਛੇਤੀ।
ਮੱਝ ਭਾਰੀ ਆ, ਫਿਰ ਉਹਦਾ ਪੂਰਾ ਪਤਾ ਨਹੀਂ ਲੱਗਾ।
ਪੈੜ ਪੁੱਠਾ ਵੇਖੋ ਰੁਪਈ ਜੀ,
ਬਾਕੀ ਕੋਈ ਹੋਰ ਦਸਾਂ ਵੀਹਾਂ ਦਿਨਾਂ ਨੂੰ ਮਹੀਨੇ ਨੂੰ ਚੈੱਕ ਕਰਾ ਲੇ ਇੱਕ ਵਾਰੀ। ਬਾਕੀ ਚੰਗੀ ਭਾਰੀ ਆ ਮੱਝ ਉਤਰਾ, ਦੋ ਮੱਝਾਂ ਵਰਗੀ ਕੱਲੀ ਆ। ਅੱਜ ਲੈ ਆਓ ਜੀ। ਬਾਕੀ ਚੰਗੀ ਸਾਂਭੀ ਆ ਜਿੱਥੋਂ ਵੀ ਆਈ ਆ, ਇੱਥੋਂ ਪਤਾ ਲੱਗਦਾ ਵੀ ਸਾਂਭ ਚੰਗੀ ਆ ਵੀਰ ਜੀ ਉਹਨਾਂ ਦੀ। ਇਹ ਤੇ ਵੀਰ ਜੀ ਕੱਲੀ ਪਊਗੀ ਹਾਥੀ 'ਚ ਫਿਰ।
ਕੱਲੀ ਪਊ, ਹਲ ਵੀ ਕੱਲੀ ਪਊਗੀ।
ਠੀਕ ਹੈ।
ਹਾਂਜੀ ਹਾਂਜੀ,
ਥਾਣੇ ਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਾਣੇ ਦੇ ਤੇ ਹਵਾਨੇ ਦੇ ਨਾੜਾਂ ਵੀ ਇਹਦੇ ਦੋਵਾਂ ਪਾਸੇ ਇਸ ਤਰ੍ਹਾਂ ਹੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਜੇ ਤੇ ਹਰਪੀ ਚੈੱਕ ਪਾਸ ਹੋ ਜਾਂਦੀ ਫਿਰ ਤਾਂ ਤੁਹਾਨੂੰ ਪਤਾ ਫਿਰ ਲੱਖ ਦੀ ਵੀ ਨਹੀਂ ਹੋਣੀ।
ਉਸ ਤਰ੍ਹਾਂ ਹੁਣ ਦੁੱਧ ਕਿੰਨਾ ਇਹਦੇ ਕੋਲ?
ਮੰਨ ਲਾ ਹੁਣ ਅੱਠ ਕਿਲੋ ਕਰਕੇ ਲਵੇ ਵੀਰ ਭਰਾ ਕੋ ਜਿਹਨੇ ਲੈਣਾ।
ਅੱਛਾ, ਠੀਕ ਹੈ।
ਹਾਂ, ਤੇ ਹੁਣ ਹਰਪ੍ਰੀਤ ਜੀ ਆਪਾਂ ਪੂਰੇ ਨੱਬੇ ਹਜ਼ਾਰ ਦੀ ਦੇ ਦਈਏ।
ਨਹੀਂ, ਵਿੱਚੋਂ ਕਰੀਏ ਮਾਨਤਾਨ ਕੋਈ, ਕਰੀਏ ਕੋਈ ਮਾਨਤਾਨ।
ਹਾਂਜੀ, ਚੰਗੀ ਹਰਪ੍ਰੀਤ ਜੀ, ਝੋਟੀ ਵੀ ਚੰਗੀ ਆ। ਤੇ ਆਪਾਂ ਚਲੋ ਮਹਾਰਾਜ ਕਿਰਪਾ ਕਰੇ ਸੂਣੇ ਨਿਕਲ ਆਵੇ, ਜੇ ਦੂਜੇ ਨੰਬਰ ਤੇ ਲਾਈਏ ਸੱਤਰ ਪਝੱਤਰ ਹਜ਼ਾਰ ਦੇ ਦੇ ਉਦਾਂ ਹੀ ਆ।
ਹਾਂਜੀ ਹਾਂਜੀ।
ਆਪਾਂ ਹਰਪ੍ਰੀਤ ਜਿਹੜੀ ਹਾਂ ਨਾ ਦੇ ਦੇਣੀ, ਪੂਰੇ ਅੱਸੀ ਹਜ਼ਾਰ ਛੋੜ ਹੀ ਕਰਾਂਗੇ ਆਪਾਂ, ਅੱਸੀ ਹਜ਼ਾਰ ਛੋੜ ਹੀ ਕਰਾਂਗੇ।
ਅੱਛਾ, ਅੱਸੀ ਹਜ਼ਾਰ ਦੀ ਦੇ।
ਪਰ ਜਿਹੜੇ ਪਰ ਇੱਕ ਵੀਰ ਭਰਾ ਜੇ ਕਿਸੇ ਨੇ ਗਾਂ ਵੇਚਣੀ ਵੀ ਹੋਊ ਤੇ ਹਰਪ੍ਰੀਤ ਜੀ ਆਪਣੀ ਵੀਡੀਓ ਚੱਲਣ ਡਈ ਹੈ ਕਿ ਜੀ ਸਦਾ ਬਹਾਰ ਆ, ਡੇਢ ਲੱਖ ਰੁਪਏ ਦੀ ਝੋਟੀ ਫੇਰ ਮੈਨੂੰ ਕੋਈ ਵਾਪਸ ਕਰ ਦੇ।
ਠੀਕ ਹੈ। ਹਾਂਜੀ ਹਾਂਜੀ। ਅੱਛਾ, ਜਦੋਂ ਗੱਭਣ ਹੋ ਗਈ, ਤਿਆਰ ਹੋ ਗਈ।
ਜਦੋਂ ਗੱਭਣ ਡੇਢ ਲੱਖ ਰੁਪਏ ਦੇ ਹਰਪ੍ਰੀਤ ਫੇਰ ਛਿੱਤਰਾਲ ਕਰਦੇ ਮੈਨੂੰ, ਸਾਨੂੰ ਪਤਾ ਨਾ ਇਹਦੇ ਗੁਣ ਕਿੰਨੇ ਆ।
ਠੀਕ ਹੈ ਜੀ। ਚਲੋ ਜੀ, ਠੀਕ ਆ।
ਹੂੰ
ਤੇ ਹੁਣ ਆ ਜਿਹੜੀ ਜੇ?
ਇਹ ਗੱਭਣ ਹੈ ਹਰਪ੍ਰੀਤ ਜੀ, ਵੈੜ ਆ, ਦਿਨ ਦਸ ਲੈ ਜੇ ਪੰਦਰਾਂ ਲੈ ਜੇ, ਇੰਨੇ ਦਿਨ ਖੜਦੀ ਹੈ।
ਠੀਕ ਹੈ ਜੀ।
ਹਾਂ,
ਬਾਕੀ ਇਸ ਤਰ੍ਹਾਂ ਇਹ ਆ ਵੀ ਭਾਰੀ ਆ ਗਾਂ, ਤਰ੍ਹਾਂ ਭਾਰੇ ਪੱਲੇ ਦੀ ਆ। ਆ ਲੈ, ਜੰਮੀ ਪਲੀ ਚੰਗੀ ਆ। ਉਸ ਤਰ੍ਹਾਂ ਇਹ ਆ ਵੀ ਜੇ ਸਵੇਰੋਂ ਸਵੇਰ ਦਾ ਟਾਈਮ ਹੈ ਜੀ, ਉਸ ਤਰ੍ਹਾਂ ਇਹ ਆ ਵੀ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ, ਉਸ ਤਰ੍ਹਾਂ ਸਰੀਰੋਂ ਰਾਜੀ ਆ।
ਦੁੱਧ ਹਰਪ੍ਰੀਤ ਜੀ ਚੌਵੀ ਪੰਜੀ ਕਿਲੋ ਵੱਛੀ ਮੇਰੀ ਭਰਦੀ ਜੀ, ਅਜੇ ਦਸ ਲੈ ਜੇ ਦਿਨ ਪੰਦਰਾਂ ਲੈ ਜੇ, ਇੰਨੇ ਦਿਨ ਖੜਦੀ ਜੇ ਜੀ।
ਅੱਛਾ, ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜਿੱਦਾਂ ਦੇ ਆਪਾਂ ਤਿਆਰ ਕਰਕੇ ਪੂਰੀ ਫੁੱਲ ਵੇਚਾਂਗੇ ਫੇਰ ਤੇ ਅੱਸੀ ਪਚਾਸੀ ਹਜ਼ਾਰ ਦੀ ਆ, ਜਿਹੜੀ ਆਪਾਂ ਹੁਣ ਹਾਂ ਨਾ ਦੇਣੀ ਪੂਰੇ ਪੈਂਹਠ ਹਜ਼ਾਰ ਦੀ ਦੇਣੀ ਆ, ਪੈਂਹਠ ਹਜ਼ਾਰ ਦੇ ਰੁਪਈਏ ਦੇਵਾਂਗੇ ਹੁਣ।
ਹਾਂਜੀ ਹਾਂਜੀ। ਅੱਛਾ, ਪੈਂਹਠ ਹਜ਼ਾਰ ਦੀ। ਠੀਕ ਹੈ ਜੀ।
ਹਾਂ,
ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਦਾ,
ਹੂੰ
ਤੇ ਮਿਲਕ ਮੇਨ ਵੀ ਚੰਗੀ ਲੱਗੀ ਆ।
ਚੌਵੀ ਪੰਜੀ ਕਿਲੋ ਦੁੱਧ ਭਰਦੀ ਜੇ ਹਰਪ੍ਰੀਤ ਜੀ। ਆਹ ਜਰਸੀ ਆ ਗਈ ਜੋ ਬੋਦੀ ਵਾਲੀ, ਇੱਧਰ ਆਪਾਂ ਬੋਦੀ ਕਰ ਲਓ।
ਠੀਕ ਹੈ ਜੀ।
ਆਹੋ, ਇਹ ਤਾਜੀ ਸੂਈ ਮਗਰ ਵੱਛੀ ਹਰਪ੍ਰੀਤ ਜੀ।
ਇਹ ਤਾਜੀ ਸੂਈ ਹੈ ਹਨਾ? ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਅੱਜ ਹਰਪ੍ਰੀਤ ਜੀ ਨੇ ਸੂਈ ਨੂੰ ਪੰਜਵਾਂ ਚੌਥਾ ਦਿਨ ਆ।
ਅੱਛਾ ਜੀ, ਚੌਥਾ ਪੰਜਵਾਂ ਦਿਨ ਹੈਗਾ।
ਹਾਂ ਹਾਂ, ਦੁੱਧ ਹਰਪ੍ਰੀਤ ਜਿਹੜਾ ਮਰਜ਼ੀ ਮਿਲਣਾ ਇਸ ਟਾਈਮ ਚੌਦਾਂ ਕਿਲੋ ਹਾਜ਼ਰ ਜੇ ਤਿਆਰ ਜੇ, ਤਿਆਰ ਹਰਪ੍ਰੀਤ ਜੀ, ਤਾਂ ਦੋ ਟਾਈਮ ਚਵਾ ਕੇ ਦੇਣਾ ਆਪਾਂ।
ਤੇ ਦੁੱਧ ਤਿਆਰ ਮੌਕੇ ਤੇ?
ਹਟ ਵਧਣਾ ਹਰਪ੍ਰੀਤ ਜੀ ਦੁੱਧ ਇਹਨੇ ਸਤਾਰਾਂ ਅਠਾਰਾਂ ਕਿਲੋ ਭਰ ਦੇਣਾ।
ਇਹਦੇ ਚ ਵਾਜੋਗੇ ਦੁੱਧ ਹੋਰ ਕੇ ਤੋਰੋ ਫਿਰ। ਸੂਆ ਇਹਦਾ?
ਪਹਿਲਾਂ ਨਾ ਪਹਿਲਾਂ ਨਾ ਹਰਪ੍ਰੀਤ ਜੀ, ਅਜੇ ਪਹਿਲਾਂ ਨਾ
ਅੱਛਾ, ਬਾਕੀ ਦੁੱਧ ਤੁਸੀਂ ਆਪਣਾ ਚਵਾਈ ਕਰਕੇ ਲੈ ਜਾਣਾ। ਸੂਈ ਸਵਾਈ ਹੈ, ਕਿਹੜੀ ਗੱਭਣ? ਆ ਜਾ, ਲੈ ਆਓ।
ਆ ਵੱਛੀ ਹਰਪ੍ਰੀਤ ਜੀ, ਆਹ ਵੱਛੀ।
ਉਹ ਵੱਛੀ ਜੀ ਜਿਹੜੀ ਇਹਦੀ। ਚਲੋ ਠੀਕ ਹੈ, ਲੈ ਜਾਓ। ਬਾਕੀ ਸਿੱਧੀ ਹੈ ਗਾਂ ਇਹ ਵੀ ਪੂਰੀ ਜੰਮੀ ਪਲੀ ਚੰਗੀ ਆ, ਰਾਜੀ ਆ ਉੱਪਰ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਹਰਪ੍ਰੀਤ ਸਾਡੇ ਕੋਲ ਤੇ ਅੱਸੀ ਹਜ਼ਾਰ ਮੰਗ ਲਏ ਘਰ ਵਾਲਿਆਂ ਨੇ, ਆਪਾਂ ਸੱਠ ਹਜ਼ਾਰ ਮੰਗਾਂਗੇ।
ਅੱਛਾ। ਅੱਛਾ, ਠੀਕ ਹੈ।
ਹਾਂਜੀ, ਅੱਗੋਂ ਤੁਸੀਂ ਦੱਸ ਦਿਓ।
ਪਚਵੰਜਾ ਦੀ ਦੇ ਦਿਓ।
ਪਚਵੰਜਾ ਦੀ ਹਰਪ੍ਰੀਤ ਜੀ ਆਪਾਂ ਦੋ ਹਜ਼ਾਰ ਰੁਪਈਆ ਪੰਜਾਹ ਛੱਡਾਂਗੇ, ਅਠਤਾਲੀ ਹਜ਼ਾਰ ਦੀ ਹਾਂ ਨਾ ਦੇਵਾਂਗੇ।
ਹਾਂਜੀ। ਅੱਛਾ, ਅੜਤਾਲੀ ਹਜ਼ਾਰ ਦੀ ਦੇ ਦਿਓ।
ਅਠਤਾਲੀ ਹਜ਼ਾਰ ਰੁਪਈਏ ਦੇਵਾਂਗੇ। ਚੌਦਾਂ ਕਿੱਲੋ ਚੌਥਾ ਪੰਜਾਂ ਦਿਨ ਸੂਈ ਨੂੰ ਚੌਦਾਂ ਕਿੱਲੋ ਬੋਲਾ ਦੁੱਧ ਵਾਲੇ।
ਠੀਕ ਠੀਕ ਹੈ ਜੀ।
ਹਾਂ, ਪਹਿਲਾਂ ਨੂੰ ਪਹਿਲਾ ਸੂਆ ਜੀ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪ ਚੋ ਚਵਾ ਕੇ ਪਾਸ ਕਰਕੇ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ, ਆਪਣੇ ਚੋ ਕੇ ਖੜੋ ਹਰਪ੍ਰੀਤ ਜੀ।
ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।